ਖਬਰ Ludhiana ਤੋਂ ਹੈ, ਜਿੱਥੇ ਕਿ ਇੱਕ ਨੇਪਾਲੀ ਨੌਕਰਾਨੀ ਦਾ ਵੱਡਾ ਕਾਰਾ ਸਾਹਮਣੇ ਆਇਆ। ਤਿੰਨ ਲੋਕਾਂ ਨੂੰ ਉਸਨੇ ਜ਼ਹਿਰੀਲਾ ਪਦਾਰਥ ਦਿੱਤਾ ਤੇ ਮੌਕੇ ਤੇ ਪਹੁੰਚੇ ਗੁਆਂਢੀਆਂ ਨੂੰ ਵੇਖ ਕੇ ਉਹ ਫਰਾਰ ਹੋ ਗਈ। Ludhiana ਦੇ ਵਿੱਚ ਇਹ ਘਟਨਾ ਵਾਪਰੀ ਹੈ। Ludhiana ਦੇ ਸੈਕਟਰ 32 ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਫਿਲਹਾਲ ਜਿਹੜੇ ਨੇ ਦੋਵੇਂ ਤਿੰਨੇ ਜਿਨ੍ਹਾਂ ਨੂੰ ਜ਼ਹਿਰੀਲਾ ਪਦਾਰਥ ਦਿੱਤਾ ਗਿਆ ਹੈ, ਉਹ ਜ਼ੇਰੇ ਇਲਾਜ ਨੇ ਅਤੇ ਇਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਵੈਰੀਫਿਕੇਸ਼ਨ ਲਈ ਦਸਤਾਵੇਜ਼ ਵਿਖਾਉਣ ਲਈ ਕਿਹਾ ਤਾਂ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਘਟਨਾ ਦੀ CCTV Footage ਵੀ ਸਾਹਮਣੇ ਆਈ ਹੈ। ਸੋ Ludhiana ਦੇ ਵਿੱਚ ਇਹ ਘਟਨਾ ਵਾਪਰੀ, ਜਿੱਥੇ ਨੇਪਾਲੀ ਨੌਕਰਾਨੀ ਵੱਲੋਂ ਘਰ ਦੇ ਤਿੰਨ ਜੀਆਂ ਨੂੰ ਜ਼ਹਿਰੀਲਾ ਪਦਾਰਥ ਦਿੱਤਾ। ਨੌਕਰਾਨੀ ਦੇ ਹੱਥ ਘਰ ਦੇ ਮਾਲਕਾਂ ਦਾ ਇੱਥੇ ਬੱਚਾ ਵੀ ਆਇਆ ਹੈ। ਇੱਥੇ ਜੋ ਜਾਣਕਾਰੀ ਮਿਲ ਰਹੀ ਹੈ, ਮੌਕੇ ਤੇ ਗੁਆਂਢੀਆਂ ਨੇ ਪਹੁੰਚ ਕੇ ਤਾਂ ਫਿਰ ਇਹ ਫਰਾਰ ਹੋ ਗਈ। ਫਿਲਹਾਲ ਇਸ ਦਾ ਵੈਰੀਫਿਕੇਸ਼ਨ ਕਰਾਉਣਾ ਸੀ, ਦਸਤਾਵੇਜ਼ ਮੰਗੇ ਤਾਂ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। Ludhiana ਦੇ ਸੈਕਟਰ 32 ਤੋਂ ਇਹ ਮਾਮਲਾ ਸਾਹਮਣੇ ਆਇਆ ਹੈ।
ਘਰੇ ਜਿੰਨੇ ਵੀ ਮੈਂਬਰ ਸੀਗੇ, ਅਸੀਂ ਮੇਰੇ ਹਸਬੰਡ ਤੇ ਮੈਂ ਕੰਮ ਤੇ ਗਏ ਹੋਏ ਸੀ, ਤੇ ਉਹ ਘਰੇ ਜਿੰਨੇ ਵੀ ਮੈਂਬਰਸ ਸੀ ਉਹਨਾਂ ਨੂੰ ਉਹਨੇ ਸਲਿਪਿੰਗ ਪਿਲਸ ਖਿਲਾ ਕੇ ਤੇ ਉਹ ਜਦ ਉਹ ਬੇਹੋਸ਼ ਕਰਤਾ। ਉਹ ਤਾਂ ਮੈਂ ਰੈਗੂਲਰਲੀ ਆਪਣਾ CCTV Footage check ਕਰਦੀ ਰਹਿੰਦੀ ਹਾਂ, ਕੈਮਰਾ ਚੈੱਕ ਕਰਦੀ ਰਹਿੰਦੀ ਹਾਂ। ਜਿਵੇਂ ਕੈਮਰਾ ਨਾ ਚੈੱਕ ਕਰਦੀ, ਕੈਮਰੇ 'ਚ ਮੈਂ ਦੇਖ ਲਿਆ ਤੇ ਮੈਂ ਇਮੀਡੀਏਟਲੀ ਐਕਸ਼ਨ ਲੈ ਕੇ ਮੈਂ ਆਪਣੇ ਨੇਬਰਸ ਨੂੰ ਉੱਥੇ ਫਟਾਫਟ ਭੇਜਤਾ। ਤੇ ਜਿੱਦਾਂ ਹੀ 5 ਮਿੰਟ ਤੱਕ 5 ਵਿਦਨ 5 ਮਿੰਟਸ ਮੇਰੇ ਨੇਬਰਸ ਉੱਥੇ ਪਹੁੰਚ ਗਏ ਸੀਗੇ। ਤੇ ਜਦੋਂ ਜਿੱਦਾਂ ਹੀ ਉਹ ਐਂਟਰ ਕੀਤੇ ਘਰੇ, ਉਹ ਕੁੜੀ ਨੇ ਆਪਣਾ ਸਮਾਨ ਚੱਕਿਆ ਤੇ ਉਹਨੇ ਸ਼ੂਜ਼, ਚੱਪਲਾਂ ਕੁਛ ਨਹੀਂ ਪਾਈ, ਉੱਦਾਂ ਹੀ ਨੱਠ ਗਈ। ਮੈਂ ਉਹਨੂੰ ਕਿਹਾ ਵੀ ਤੂੰ ਮੈਨੂੰ ਆਪਣੇ ਕਾਗਜ਼ ਪੱਤਰ ਕੁਛ ਦੇ, ਕੁਛ ਵੀ ਸਰਟੀਫਿਕੇਟ ਜਾਂ ਕੋਈ ਵੀ ਆਧਾਰ ਕਾਰਡ ਜਾਂ ਕੁਛ। ਉਹ ਕਹਿੰਦੀ ਮੇਰੇ ਕੋਲ ਹੈ ਨਹੀਂ, ਮੈਂ ਮੰਗਵਾ ਦਿੰਨੀ ਆ। ਫਿਰ ਮੈਂ ਉਹਨੂੰ ਕਿਹਾ ਵੀ ਤੂੰ ਅੱਜ ਚਲੀ ਜਾ ਘਰੇ, ਜਦ ਤੇਰੇ ਕੋਲ ਆਣਗੇ, ਮੈਂ ਕਿਹਾ ਤੂੰ ਤਦ 2 ਦਿਨ ਬਾਅਦ ਆ ਜਾਈਂ। ਤੇ ਜਦ ਉਹਨੂੰ ਪਤਾ ਲੱਗਿਆ ਵੀ ਅੱਜ ਮੈਨੂੰ ਕੰਮ ਤੋਂ ਹੀ ਕੱਢ ਰਹੇ ਆ, ਤੇ ਉਹਨੇ ਅੱਜ ਹੀ ਕਰਤਾ ਕੰਮ। ਤੇ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਐਕਸ਼ਨ ਲੈਣ, ਨਹੀਂ ਤਾਂ ਇਹਨਾਂ ਨੇ ਨੱਠ ਜਾਣਾ ਫਿਰ।